ਦੂਜੇ ਦਿਨ ਵੀ ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਕਰਮਚਾਰੀਆਂ ਵੱਲੋਂ ਬੱਸਾਂ ਰੱਖੀਆਂ ਬੰਦ ਅਤੇ ਦਿੱਤਾ ਗਿਆ ਧਰਨਾ, ਕੀਤੀ ਗਈ ਨਾਅਰੇਬਾਜ਼ੀ। ਦੱਸ ਦਈਏ ਕਿ ਜਿੱਥੇ ਇਹਨਾਂ ਵੱਲੋਂ ਕਿਲੋਮੀਟਰ ਸਕੀਮਾਂ ਦੇ ਜੋ ਟੈਂਡਰ ਸੀ, ਜੇ ਬੱਸਾਂ ਦੇ ਟੈਂਡਰ ਪੈ ਰਹੇ ਸੀ, ਉਹਨਾਂ ਦਾ ਵਿਰੋਧ ਕਰਦੇ ਹੋਏ ਇਹਨਾਂ ਵੱਲੋਂ ਬੀਤੀ ਕੱਲ੍ਹ ਜਿਹੜਾ ਚੱਕਾ ਜਾਮ ਕੀਤਾ ਗਿਆ ਸੀ ਤੇ ਕੁਝ ਵਰਕਰ ਨੇ ਜਿਹੜੇ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਏ ਗਏ ਸੀ, ਜਿਸ ਦੇ ਵਿਰੋਧ ਵਜੋਂ ਇਹਨਾਂ ਵੱਲੋਂ ਟੈਂਕੀਆਂ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਵੀ ਇਹਨਾਂ ਵੱਲੋਂ ਲਈਆਂ ਆਪ ਗਈਆਂ ਸਨ ਅਤੇ ਕਈ ਜਗ੍ਹਾ ਤੇ ਵੀ ਵੱਡੇ ਹਾਦਸੇ ਵੀ ਹੋਏ ਸਨ ਅਤੇ ਉਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਆਪਣਾ ਰੋਸ ਧਰਨਾ ਦੂਸਰੇ ਦਿਨ ਵੀ ਜਾਰੀ ਰੱਖਿਆ। ਸਰਕਾਰੀ ਬੱਸਾਂ ਬਹੁਤ ਘੱਟ ਅੱਜ ਸੜਕਾਂ ਦੇ ਉੱਤੇ ਦਿਖਾਈ ਦਿੱਤੀਆਂ, ਕਿਉਂਕਿ ਇਹਨਾਂ ਵੱਲੋਂ ਆਪਣਾ ਰੋਸ ਹੈ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਇਹਨਾਂ ਦੇ ਕੱਚੇ ਕੰਮ ਜਿਹੜੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਨਾਲ ਨਾਲ ਜੋ ਬੱਸਾਂ ਦੇ ਜੋ ਆਪਣਾ ਕਿਲੋਮੀਟਰ ਸਕੀਮ ਹੈ ਪਾਈਆਂ ਜਾ ਰਹੀਆਂ, ਉਹਨਾਂ ਦਾ ਵੀ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਇਹਨਾਂ ਨੇ ਇਹਨਾਂ ਦਾ ਕਹਿਣਾ ਕਿ ਸਰਕਾਰ ਆਪਣੀਆਂ ਬੱਸਾਂ ਪਾਵੇ, ਨਾ ਕਿ ਕਿਲੋਮੀਟਰ ਸਕੀਮ ਬੱਸਾਂ ਪਾਵੇ, ਜਿਸ ਦੇ ਨਾਲ ਇਹਨਾਂ ਦਾ ਰੁਜ਼ਗਾਰ ਹੈ ਜਿਹੜਾ ਉਹ ਚਲਾ ਜਾਵੇਗਾ। ਜਿਸ ਨੂੰ ਲੈ ਕੇ ਸਵਾਰੀਆਂ ਨੇ ਜਿਹੜੀਆਂ ਉਹ ਵੀ ਕਾਫੀ ਪਰੇਸ਼ਾਨ ਹੁੰਦੀਆਂ ਨਜ਼ਰ ਆਈਆਂ, ਕਿਉਂਕਿ ਔਰਤਾਂ ਜ਼ਿਆਦਾਤਰ ਸਰਕਾਰੀ ਬੱਸਾਂ 'ਤੇ ਹੀ ਸਫ਼ਰ ਕਰਦੀਆਂ ਹਨ ਅਤੇ ਸਰਕਾਰੀ ਬੱਸਾਂ ਅੱਜ ਲਗਭਗ ਹੀ ਬੰਦ ਰਹੀਆਂ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਟਰਾਂਸਪੋਰਟ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਪੀਆਰਟੀਸੀ ਦਾ ਚੇਅਰਮੈਨ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ!
ਨਾਮ ਹੈ ਤੁਹਾਡਾ ਅੱਜ?
ਮੇਰਾ ਨਾਮ ਹੈ ਜੀ ਹਰਵੰਸ ਸਿੰਘ ਭੋਲਾ, ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ ਸੂਬਾ ਕਾਰਜਕਾਰੀ ਪ੍ਰਧਾਨ।
ਕੀ ਕਹਿਣਾ ਚਾਹੁੰਦਾ ਅੱਜ ਦੂਸਰੇ ਦਿਨ ਦੇ ਵਿੱਚ ਤੁਹਾਡਾ ਚੱਲ ਰਿਹਾ, ਕੱਲ ਕੀ ਤੁਹਾਡੀ ਮੀਟਿੰਗ ਹੋਈ ਹੈ?
ਦੇਖੋ ਜੀ, ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ, ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ ਜੀ। ਇਹ ਜਿਹੜਾ ਸੰਘਰਸ਼ ਹੈ ਸਰਕਾਰ ਨੇ ਆਪ ਛੇੜਿਆ ਜੀ। ਦੇਖੋ, ਕੱਲ ਇਹਨਾਂ ਨੇ ਟੈਂਡਰ ਕੱਢਣੇ ਸੀ, ਅਸੀਂ ਤਾਂ ਗਿਆਰਾਂ ਵਜੇ ਆਪਦਾ ਜਿਹੜਾ ਪ੍ਰੋਟੈਸਟ ਕਰਨਾ ਸੀ ਜਾਂ ਅਸੀਂ ਕੋਈ ਆਪਦੀਆਂ ਗੇਟ ਰੈਲੀਆਂ ਕਰਨੀਆਂ ਸੀ, ਅਜੇ ਤਾਂ ਅਸੀਂ ਸ਼ੁਰੂ ਵੀ ਨਹੀਂ ਕੀਤਾ ਸੀ ਜੀ, ਤੇ ਪਹਿਲਾਂ ਦੇ ਵਿੱਚ ਹੀ ਸਰਕਾਰ ਬੌਖਲਾਹਟ ਦੇ ਵਿੱਚ ਆਈ ਤੇ ਸਾਡੇ ਸਾਥੀਆਂ ਨੂੰ ਘਰਾਂ ਦੇ ਵਿੱਚੋਂ ਰਾਉਂਡ ਅਪ ਕਰ ਲਿਆ ਤੇ ਗ੍ਰਿਫਤਾਰ ਕਰਕੇ ਲੈ ਗਏ, ਤੇ ਤਾਂ ਮਜਬੂਰਨ ਸਾਨੂੰ ਇਹ ਜਿਹੜੇ ਡਿਪੂ ਬੰਦ ਕਰਨੇ ਪਏ ਆ, ਨਹੀਂ ਤਾਂ ਅਸੀਂ ਦੋ ਘੰਟਿਆਂ ਦਾ ਆਪਦਾ ਪ੍ਰੋਟੈਸਟ ਕਰਨਾ ਸੀ ਕੱਲ। ਤੇ ਉਹ ਟੈਂਡਰਾਂ ਦੀ ਜਿਹੜੀ ਸਾਡੀ ਮੰਗ ਸੀ ਵੀ ਇਹ ਟੈਂਡਰ ਰੱਦ ਕੀਤੇ ਜਾਣ, ਵੀ ਮਹਿਕਮੇ ਦਾ ਜਿਹੜਾ ਨਿੱਜੀਕਰਨ ਨਾ ਕੀਤਾ ਜਾਵੇ, ਤੇ ਸਰਕਾਰ ਹੈ ਜਿਹੜੀ ਜਿਹੜੀ ਦਾਅਵੇ ਕਰਦੀ ਸੀ ਵੀ ਅਸੀਂ ਪੱਕੀਆਂ ਨੌਕਰੀਆਂ ਦੇਵਾਂਗੇ ਤੇ ਕੱਚਾ ਨਾ ਹੀ ਖਤਮ ਕਰ ਦਿਆਂਗੇ ਮਹਿਕਮੇ ਦੇ ਵਿੱਚੋਂ, ਕਿਸੇ ਵੀ ਮਹਿਕਮੇ 'ਚ ਕੱਚਾ ਵਰਕਰ ਨਹੀਂ ਹੋਊਗਾ, ਤੇ ਅਸੀਂ ਆ ਤੁਹਾਡੇ ਸਾਹਮਣੇ ਖੜੇ ਆ ਜੀ, ਪਚਵੰਜਾ ਸਾਲ ਦੀ ਉਮਰ ਹੋ ਗਈ, ਵੀਹ ਸਾਲ ਤੋਂ ਕੱਚੇ ਆ, ਅੱਜ ਵੀ ਵੇਟਿੰਗ ਦੇ ਵਿੱਚ ਆ। ਕਹਿੰਦੇ ਬੱਸਾਂ ਆਏ ਨੇ, ਜਦੋਂ ਬੱਸਾਂ ਆ ਗਈਆਂ ਉਦੋਂ ਤੁਹਾਨੂੰ ਡਿਊਟੀ ਤੇ ਪਾਵਾਂਗੇ। ਹਾਈ ਕੋਰਟਾਂ 'ਚੋਂ ਅਸੀਂ ਕੇਸ ਜਿੱਤ ਚੁੱਕੇ ਆ ਜੀ। ਇਹਨਾਂ ਦੇ ਕੋਈ ਜੂੰ ਤੇ ਸਰਕ ਨਹੀਂ, ਅਹ ਜੂੰ ਨਹੀਂ ਸਰਕੀ ਜੀ। ਅਸੀਂ ਘਰਾਂ ਦੇ ਵਿੱਚ ਬੈਠੇ ਆ, ਮੈਨੂੰ ਢਾਈ ਸਾਲ ਹੋ ਗਏ ਵੇਟਿੰਗ ਦੇ ਵਿੱਚ ਪਾਏ ਨੂੰ, ਵੀਹ ਸਾਲ ਹੋ ਗਏ ਮੈਨੂੰ ਭਰਤੀ ਹੋਏ ਨੂੰ। ਮੰਨ ਲਓ ਜੇ ਹੁਣ ਸਾਡੀ ਇੱਕ ਬੱਸ ਅ, ਕੰਡਮ ਹੋ ਜਾਂਦੀ ਹੈ ਤਾਂ ਦੋ ਡਰਾਈਵਰ ਕੰਡਕਟਰ ਸਾਡੇ ਘਰ ਨੂੰ ਚਲੇ ਜਾਂਦੇ ਆ ਜੀ। ਅਸੀਂ ਤਾਂ ਕਰਕੇ ਪਿੱਟ ਸਿਆਪਾ ਕਰ ਰਹੇ ਹਾਂ ਵੀ ਸਾਡੇ ਮਹਿਕਮੇ ਦਾ ਜਿਹੜਾ ਨਿੱਜੀਕਰਨ ਬੰਦ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਨੌਕਰੀਆਂ ਨੂੰ ਸੇਵ ਕੀਤਾ ਜਾਵੇ, ਸਾਨੂੰ ਤਨਖਾਹ ਦਿੱਤੀ ਜਾਵੇ। ਢਾਈ ਸਾਲਾਂ ਤੋਂ ਸਾਨੂੰ ਪੰਜ ਰੁਪਏ ਤਨਖਾਹ ਨਹੀਂ ਦਿੱਤੀ ਜੀ, ਘਰਾਂ ਦੇ ਵਿੱਚ ਬੈਠੇ ਆ, ਬਠਿੰਡੇ ਡਿਪੂ ਦੇ ਆਰਡਰ ਹੋਏ ਹੋਏ ਆ। ਇਸ ਕਰਕੇ ਤਾਂ ਕਰਕੇ ਅਸੀਂ ਲਾਮਬੰਦ ਹੋ ਕੇ ਲੜਾਈ ਲੜ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਡਰਾਈਵਰ ਕੰਡਕਟਰ ਸਾਰੇ ਘਰਾਂ ਨੂੰ ਵਗ ਜਾਣਗੇ, ਇਕੱਲੀਆਂ ਕਿਲੋਮੀਟਰਾਂ ਰਹਿ ਜਾਣਗੀਆਂ, ਉਹ ਤੇ ਪ੍ਰਾਈਵੇਟ ਬੰਦੇ ਚੱਲਣਗੇ।
ਕੱਲ ਕੱਲ ਤੁਸੀਂ ਟੈਂਕੀ ਤੇ ਚੜ੍ਹੇ ਸੀਗੇ, ਅੱਜ ਦਾ ਤੁਹਾਡਾ ਕੀ?
ਅੱਜ ਅਸੀਂ ਸ਼ਾਂਤਮਈ, ਅਸੀਂ ਕੱਲ ਵੀ ਸ਼ਾਂਤਮਈ ਬੈਠੇ ਸੀਗੇ ਜੀ। ਸਾਡਾ ਜਿਹੜਾ ਪ੍ਰੋਟੈਸਟ ਹੈ ਸ਼ਾਂਤਮਈ ਹੈ, ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ। ਪਰ ਜਦੋਂ ਕੋਈ ਪ੍ਰਸ਼ਾਸਨ ਸਾਡੇ ਤੇ ਆ ਕੇ ਵਧਵੀਂ ਕਰਦਾ ਹੈ ਤਾਂ ਸਾਨੂੰ ਫਿਰ ਅਹ, ਰੋਸ ਵਜੋਂ ਟੈਂਕੀਆਂ ਤੇ ਵੀ ਚੜ੍ਹਨਾ ਪਿਆ, ਜਦੋਂ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਨਹੀਂ, ਅਸੀਂ ਬੈਠੇ ਹਾਂ ਜੀ, ਅਸੀਂ ਕਿਸੇ ਨੂੰ ਕੀ ਕਹਿੰਦੇ ਆ, ਅਸੀਂ ਕੋਈ ਕਿਸੇ ਨਾਲ ਧੱਕਾ ਨਹੀਂ ਕਰਦੇ, ਸਾਈਡ ਤੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ। ਜੇ ਸਾਡੇ ਨਾਲ ਪ੍ਰਸ਼ਾਸਨ ਕੋਈ ਧੱਕਾ ਕਰੂਗਾ ਤਾਂ ਜੋ ਅਸੀਂ ਵੀ ਮੂਹਰੋਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਜੀ।
ਕਦੋਂ ਤੱਕ ਬੈਠੇ ਰਹੋਗੇ ਤੁਸੀਂ?
ਅਸੀਂ ਅਣਮਿੱਥੇ ਸਮੇਂ ਦਾ ਜੀ, ਸਾਡਾ ਜਿੰਨਾ ਚਿਰ ਉਹ ਟੈਂਡਰ ਰੱਦ ਨਹੀਂ ਹੁੰਦੇ, ਸਾਡੀਆਂ ਡਿਊਟੀਆਂ ਡਿਊਟੀਆਂ ਜਿਹੜੀਆਂ ਰੈਗੂਲਰ ਸੇਫ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਬੈਠੇ ਹਾਂ ਜੀ। ਸਾਨੂੰ ਵੀਹ ਵੀਹ ਸਾਲ ਹੋ ਗਏ, ਸਾਨੂੰ ਤਨਖਾਹ ਤਾਂ ਮਿਲਦੀ ਨਹੀਂ, ਅਸੀਂ ਜਾਈਏ ਕਿੱਥੇ? ਤਨਖਾਹ ਵੀ ਧਰਨਾ ਲਾ ਕੇ ਲੈਣੀ ਪੈਂਦੀ ਹੈ ਜਿੰਨੀ ਕੁ ਮਿਲਦੀ ਹੈ ਕੋਈ।